ਉਸ ਰੱਬ ਰੂਪੀ ਮਾਵਾਂ ਦੀ ਮਮਤਾ ਤੇ ਐਵੇਂ ਨਹੀਂ ਵੱਡੇ ਵੱਡੇ ਵਿਦਵਾਨਾਂ, ਗੀਤਕਾਰਾਂ ਨੇ ਆਪਣੀ ਕਲਮ ਦੇ ਵਿੱਚੋਂ ਮਾਵਾਂ ਦੇ ਬਾਰੇ ਅਣਗਿਣਤ ਸ਼ਬਦ ਲਿਖੇ ਨੇ। ਕਈ ਸਿੰਗਰਾਂ ਨੇ ਗੀਤ ਵੀ ਗਾਏ ਨੇ। ਇਹ ਵੀਡੀਓ ਵਿੱਚ ਇੱਕ ਮਾਂ ਘਰ ਦੀਆਂ ਮਜਬੂਰੀਆਂ ਕਰਕੇ ਕਹਿ ਲਓ ਜਾਂ ਆਪਣੇ ਬੱਚਿਆਂ ਦੇ ਸੁਨਹਿਰੀ ਭਵਿੱਖ ਦੀ ਖਾਤਰ ਘਰ-ਬਾਰ ਛੱਡ ਕੇ ਬਾਹਰਲਿਆਂ ਮੁਲਕਾਂ ਦੇ ਵਿੱਚ ਮਿਹਨਤਾਂ ਕਰ ਰਹੇ ਨੇ। ਇੱਕ ਮਾਂ ਜਦੋਂ ਵਿਦੇਸ਼ ਤੋਂ ਤਿੰਨ ਕੁ ਸਾਲ ਦੇ ਬੱਚੇ ਨੂੰ ਪੰਜਾਬ ਵਾਪਸ ਆ ਕੇ ਮਿਲਦੀ ਹੈ ਤਾਂ ਉਸ ਦਾ ਰੋਣਾ ਨਿਕਲ ਜਾਂਦਾ ਹੈ ਤੇ ਆਪਣੇ ਬੱਚੇ ਨੂੰ ਉਹ ਝੱਟ ਕਾਲਜੇ ਨਾਲ ਲਾ ਲੈਂਦੀ ਏ। ਬਹੁਤ ਹੀ ਭਾਵੁਕ ਕਰ ਦੇਣ ਵਾਲੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਦੋਸਤੋ ਵਾਇਰਲ ਕੀਤੀ ਜਾ ਰਹੀ ਹੈ ਤੇ ਸੱਚ ਕਹਾਂ ਤਾਂ ਇਹ ਵੀਡੀਓ ਦੇਖ ਕੇ ਅੱਖਾਂ ਦੇ ਵਿੱਚੋਂ ਤੁਹਾਡੇ ਵੀ ਪਾਣੀ ਆ ਜਾਵੇਗਾ। ਮਾਵਾਂ ਮਾਵਾਂ ਹੀ ਹੁੰਦੀਆਂ ਨੇ। ਮਾਵਾਂ ਦੀ ਕਮੀ ਉਹਨਾਂ ਨੂੰ ਪੁੱਛੋ ਜਿਨ੍ਹਾਂ ਵੀਰਾਂ ਭੈਣਾਂ ਕੋਲੇ ਪਿਓ ਨਹੀਂ ਜਾਂ ਜਿਨ੍ਹਾਂ ਵੀਰਾਂ ਭੈਣਾਂ ਕੋਲੇ ਮਾਂ ਨਹੀਂ, ਅਸਲੀ ਕਮੀ ਤਾਂ ਉਹਨਾਂ ਨੂੰ ਪਤਾ।